ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਸੇਵਕ ਕੁਰਾੜ, ਤੁਸੀਂ ਦੇਖ ਰਹੇ ਹੋ Malwa belt life in Cyprus. ਤੇ ਆਪਾਂ ਅੱਜ ਆਪਦੇ ਹੀ ਗਵਾਂਢ ਦੇ ਵਿੱਚ ਤੇ ਆਪਦੇ ਹੀ ਘਰੇ ਵੀਡੀਓ ਸ਼ੂਟ ਕਰ ਰਹੇ ਆਂਗੇ, ਤਾਏ ਦੇ ਮੁੰਡੇ ਦੇ ਘਰੇ, ਕਿਉਂਕਿ ਇਹਨਾਂ ਦੇ ਕੱਟਾ ਬਹੁਤ ਸੋਹਣਾ ਹੈਗਾ ਤੇ ਆਪਾਂ ਉਹ ਸੇਲ ਲਈ ਪਾਉਣਾ ਗਾ ਤੇ ਸਾਰੇ ਜਾਣਿਆਂ ਨੇ ਦੱਸਣਾਗਾ ਵੀ ਕਿੰਨਾ ਕਾ ਪ੍ਰਾਈਜ਼ ਹੈ ਇਹਦਾ। ਤੇ ਬਾਕੀ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ ਕੱਟਾ, ਤੇ ਬੂਰੀ ਮੱਝ ਦਾ ਇਹ ਕੱਟਾ ਗਾ ਇਹ, ਤੇ ਲੁੱਕ ਤੇ ਘੈਂਟ, ਲੁੱਕ ਘੈਂਟ ਆ ਪੂਰੀ, ਦੇਖਣ ਨੂੰ ਸਿਰਾ ਚੀਜ਼ ਆ ਗਈ, ਤੇ ਤੁਹਾਨੂੰ ਦਿਖਾਉਨੇ ਆਂਗੇ। ਹਾਂਜੀ, ਫਿਰ ਕਰੋ ਚੈੱਕ, ਇਹ ਉਹ ਕੱਟਾ ਗਾ, ਰਾਵੀ ਨਸਲ ਆ ਗਈ, ਮੱਥੇ ਤੇ ਚਿੱਟਾ ਨਿਸ਼ਾਨ ਹੈਗਾ ਤੇ ਨੱਕ ਵੀ ਜਿਹੜਾ ਚਿੱਟਾ ਹੈਗਾ, ਪੈਰਾਂ ਤੋਂ ਵੀ ਚਿੱਟਾ ਹੈਗਾ ਤੇ ਪੂਛ ਵੀ ਚਿੱਟੀ ਹੈਗੀ। ਲੰਗਿਆਣੇ ਇਹਦਾ ਫਾਦਰ ਹੈਗਾ, ਜਿਹੜਾ ਇਹਦਾ ਫਾਦਰ ਆ ਉਹ ਲੰਗਿਆਣੇ ਦਾ ਗਾ, ਸ਼ਾਨਦਾਰ ਝੋਟਾ ਗਾ। ਤੁਸੀਂ ਅਕਸਰ ਹੀ ਉਹਨੂੰ YouTube, Instagram 'ਤੇ ਦੇਖਦੇ ਹੋਵੋਗੇ। ਤੇ ਜਿਹੜਾ ਇਹਦਾ ਫਾਦਰ ਹੈਗਾ ਪਿੰਡ ਲੰਗਿਆਣਾ, ਸ਼ਾਨਦਾਰ ਝੋਟਾ ਗਾ। ਤੇ ਚੈੱਕ ਕਰੋ, ਪੂਰੇ ਇੱਕ ਸਾਲ ਦਾ ਹੈਗਾ ਤੇ ਦੇਖਣ 'ਚ ਇੱਦਾਂ ਲੱਗਦਾ ਜਿਵੇਂ ਕਿ ਡੇਢ ਦੋ ਸਾਲ ਦਾ, ਪਰ ਇਹ ਇੱਕ ਸਾਲ ਦਾ ਹੈਗਾ, ਹੱਟਾ ਕੱਟਾ ਪੂਰਾ। ਤੇ ਜੇ ਕਿਸੇ ਨੇ ਵੀਰ ਨੇ ਵੀ ਲੈਣਾ ਹੋਇਆ, ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਿਓ ਤੇ ਅਸੀਂ ਉਹ ਬੰਦੇ ਦਾ ਮਾਣ ਤਾਣ ਵੀ ਕਰਾਂਗੇ। ਬਾਕੀ ਅਸੀਂ ਲੋਕੇਸ਼ਨ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਉਹ ਲੋਕੇਸ਼ਨ 'ਤੇ ਆ ਜਿਓ। ਲੈ ਕਰੋ ਚੈੱਕ ਫਿਰ। ਤੇ ਇਹਦੀ ਫਿਰ ਇਹਦੀ ਮਾਂ ਗੀ, ਇਹ ਵੀ ਬੂਰੀ ਹੈਗੀ, ਸਿੰਗ ਜਮਾ ਕੁੰਡੇ ਹੈਗੇ, ਬਹੁਤ ਵਧੀਆ ਨਸਲ ਆ ਇਹਦੀ। ਹੁਣ ਇਹ ਸੂਈ ਹੈਗੀ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਅੱਜ ਸੋਲਾਂ ਦਿਨ ਹੋ ਗਏ।
ਸੋਲਾਂ ਦਿਨ ਹੋ ਗਏ ਸੂਈ ਨੂੰ। ਤੇ ਪਹਿਲੀ ਵਾਰ ਦੁੱਧ ਕਿੰਨਾ ਚੋਇਆ ਸੀ ਬਈ?
ਪਹਿਲਾਂ ਚੌਦਾਂ ਕਰਾ ਸੀਗਾ, ਬਾਰਾਂ ਲੀਟਰ, ਫਿਰ ਚੌਦਾਂ ਚੌਦਾਂ ਲੀਟਰ ਮਿਲੀ।
ਸਾਢੇ ਚੌਦਾਂ ਲੀਟਰ ਚੋਇਆ ਸੀ ਜਦੋਂ ਪਹਿਲੇ ਸੂਏ ਸੀਗੀ। ਤੇ ਹੁਣ ਜਿਹੜਾ ਇਹਦਾ ਹੁਣ ਜਿਹੜਾ ਇਹਨੇ ਕੱਟਾ ਫੇਰ ਦਿੱਤਾ ਗਾ, ਉਹ ਵੀ ਤੁਹਾਨੂੰ ਚੈੱਕ ਕਰਾਉਂਦੇ ਆਗੇ।
ਦੇਣੇ ਹੁੰਦੇ ਆ ਕਿ ਜਾਂ ਟੁੱਟੇ ਦੇ
ਉਹ ਐਤਕੀ ਬਲੈਕ ਕਲਰ ਦਾ ਹੈਗਾ, ਮੱਥੇ ਤੇ ਚਿੱਟਾ ਨਿਸ਼ਾਨ ਆ ਇਹਦੇ। ਪਹਿਲਾਂ ਵਾਲਾ ਬੂਰਾ ਸੀ ਤੇ ਐਤਕੀ ਕਾਲਾ ਗਾ, ਮੱਥੇ ਤੇ ਚਿੱਟਾ ਨਿਸ਼ਾਨ, ਚਾਰੇ ਪੈਰ ਚਿੱਟੇ, ਬਹੁਤ ਚੰਗੀ ਨਸਲ ਦਾ ਇਹ ਵੀ। ਇਹਨੂੰ ਹਜੇ ਇਹਨੂੰ ਸੂਈ ਨੂੰ ਹਜੇ ਸੋਲਾਂ ਦਿਨ ਹੋਏ ਹੈਗੇ। ਦੇਖੋ, ਜਿਹੜਾ ਪਹਿਲਾ ਝੋਟਾ ਗਾ ਆਪਾਂ ਕੱਟਾ ਸੇਲ ਕਰਨਾ, ਉਹ ਹੈਗਾ ਗਾ ਇੱਕ ਸਾਲ ਦਾ, ਯਾਨੀ ਇੱਕ ਸਾਲ ਤੇ ਕੁਛ ਕੁ ਮਹੀਨੇ ਉੱਪਰ ਹੈਗਾ। ਤੇ ਦੂਜੇ ਸੂਏ ਸੂਪੀ ਆ, ਪਹਿਲੇ ਸੂਏ ਚੌਦਾਂ ਲੀਟਰ ਚੋਇਆ ਸੀ ਤੇ ਦੂਜੇ ਸੂਏ ਹੋ ਗਈ ਆ। ਦੂਜੇ ਸੂਏ ਦਾ ਜਿਹੜਾ ਇਹ ਹੈਗਾ ਗਾ, ਇਹ ਕਾਲੇ ਰੰਗ ਦਾ ਗਾ। ਤੇ ਫਿਰ ਸਾਰਿਆਂ ਨੇ ਫਿਰ ਸਾਰਿਆਂ ਨੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਿਓ ਤੇ ਜੇ ਕਿਸੇ ਨੇ ਚਾਹਵਾਨ ਆਗੇ, ਬੂਰੀ ਨਸਲ ਦਾ ਝੋਟਾ ਰੱਖਣਾ ਜਿਹਨੇ ਘਰੇ, ਤੇ ਜਰੂਰ ਸੰਪਰਕ ਕਰਿਓ। ਤੇ ਸਾਡੀ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ, ਇਦਾਂ ਹੀ ਪਿਆਰ ਦਿੰਦੇ ਰਹਿਣਾ, ਇਦਾਂ ਹੀ ਸਪੋਰਟ ਕਰਨਾਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਫਿਰ ਮਿਲਦੇ ਹਾਂ ਕਿਸੇ ਆਪਾਂ ਨਵੇਂ ਬਲੌਗ ਦੇ ਵਿੱਚ, ਤੇ ਮੈਨੂੰ ਦਿਓ ਇਜਾਜ਼ਤ।
ਸੀਟਾਂ ਲਾਈਆਂ ਆ ਗਏ ਨਾ।
ਓਕੇ, ਫਿਰ ਬਾਏ ਬਾਏ।
ਚੱਲ।